ਬਾਜਵਾ ਸਾਹਿਬ ਕਹਿ ਕੇ ਗਏ ਆ, ਕਹਿੰਦੇ 3 ਸਾਲ ਹੋ ਗਏ, ਬਹੁਤ ਲੇਟ ਸਰਕਾਰ ਜਾਗੀ ਆ ਇਸ ਕਾਨੂੰਨ ਬਾਰੇ।
ਤੇ ਸਾਡੇ ਤਾਂ ਪਏ ਨੇ ਨਾ ਜੀ 2 ਸਾਲ, ਡੇਢ 2 ਸਾਲ ਪਏ ਨੇ ਨਾ ਜੀ। ਉਹ ਤਾਂ 5 ਸਾਲ ਰਾਜ ਕਰਕੇ ਜੀ 17 ਤੋਂ 22 ਤੱਕ, ਉਹਨਾਂ ਤੱਕ ਕੁਝ ਵੀ ਨਹੀਂ ਕੀਤਾ। congress ਦੀ ਸਰਕਾਰ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਜੀ ਚੀਫ ਮਿਨਿਸਟਰ ਰਹੇ ਆ, ਚੰਨੀ ਸਾਹਿਬ ਚੀਫ ਮਿਨਿਸਟਰ ਰਹੇ ਆ, ਉਹਦੇ ਵਿੱਚ ਤਾਂ ਉਦੋਂ ਕੋਈ ਗੱਲ ਨਹੀਂ ਇਹਨਾਂ ਨੇ ਕੀਤੀ ਜੀ। ਨਸ਼ਾ ਮੁਕਤ ਪੰਜਾਬ ਦੀ ਗੱਲ ਹੁੰਦੀ ਹੈ, ਜਦੋਂ ਵੱਡੇ ਵੱਡੇ ਮਗਰਮੱਛ ਫੜੇ ਜਾਂਦੇ ਆ, ਉਹਨਾਂ ਦਾ ਸਮਰਥਨ ਕਰਦੇ ਆ, ਬਾਅਦ U turn ਲੈ ਲੈਂਦੇ ਆ ਜੀ। ਜਦੋਂ ਦਿੱਲੀ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਜਾਂਦਾ ਜੀ, ਠੀਕ ਹੈ, 84 ਦੇ ਵਿੱਚ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ congress ਦੀ ਉੱਥੇ ਸਰਕਾਰ ਸੀਗੀ ਜੀ, ਉਹਦੇ ਉੱਪਰ ਕਦੇ ਇਹ ਪ੍ਰਤੀਕਰਮ ਨਹੀਂ ਕਰਦੇ। ਜਦੋਂ ਬਲੂ ਸਟਾਰ ਹੁੰਦਾ ਜੀ, ਅਕਾਲ ਤਖਤ ਸਾਹਿਬ 'ਤੇ ਹਮਲਾ ਕੀਤਾ ਜਾਂਦਾ ਤੇ ਉਹਦੇ ਉੱਪਰ ਇਹਨਾਂ ਦੇ ਕੋਈ ਪ੍ਰਤੀਕਰਮ ਨਹੀਂ ਆਉਂਦਾ ਜੀ।
ਬਾਜਵਾ ਸਾਹਿਬ ਕਹਿ ਕੇ ਗਏ ਆ, ਕਹਿੰਦੇ ਮੈਂ ਹਮੇਸ਼ਾ ਹੀ ਬਿਕਰਮਜੀਤ ਸਿੰਘ ਮਜੀਠੀਆ ਦੇ ਜਿਹੜਾ ਵਿਰੋਧ 'ਚ ਬੋਲਦਾ ਰਿਹਾ, ਕਹਿੰਦੇ ਪਰ ਮੇਰੇ ਖਿਲਾਫ ਪ੍ਰੋਪੇਗੈਂਡਾ ਕੀਤਾ ਗਿਆ ਕਿ aam adami party ਨੇ ਪ੍ਰਚਾਰ ਕੀਤਾ ਕਿ ਮੈਂ ਉਹਦੇ ਹੱਕ ਦੇ ਵਿੱਚ ਆਇਆ।
ਇਹ ਜੀ ਜਿਹੜੀ ਹੈ ਜੀ ਹੰਕਾਰ ਬੋਲ ਰਿਹਾ ਜੀ, ਇਹ ਤਾਕਤ ਦਾ ਦੁਰਉਪਯੋਗ ਹੈ ਜੀ। ਤੇ ਜਦੋਂ ਦੇਖਿਆ ਵੀ ਲੋਕ ਜਿਹੜਾ ਇਹਨੇ ਰਿਐਕਟ ਕਰ ਰਹੇ ਨੇ, ਵੀ ਉਹ ਲੋਕ ਤਾਂ ਖਿਲਾਫ ਸੀ, ਖਿਲਾਫ ਨੇ, ਵੀ ਇਹ ਕਾਰਵਾਈ ਬਿਲਕੁਲ ਪਹਿਲਾਂ ਹੋ ਜਾਣੀ ਚਾਹੀਦੀ ਸੀ, ਤੇ ਨਾਲ ਦੀ ਨਾਲ U turn ਲੈ ਲਿਆ ਜੀ।
ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ ਦਾ, ਇਹ ਟੋਟਲੀ ਇਮੋਰਲ। ਮਾਨ ਦੀ ਜਿਹੜੀ ਕਰਪਟ ਸਰਕਾਰ ਹੈ, ਜਿਹੜਾ ਅਨਬ੍ਰੇਜ਼ਨ ਐਕਟ, ਇਹ ਜਿਹੜਾ ਐਕਟ ਕਰ ਰਹੇ ਨੇ, ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਡੈਮ ਕਰਨਾ ਚਾਹੁੰਦਾ। ਇਹ ਲੋਕ ਰਾਜ ਦੇ ਖਿਲਾਫ ਹੈ।
ਇਹ ਉਹ ਲੋਕ ਨੇ ਜਿਨ੍ਹਾਂ ਨੇ ਸਿੱਖਾਂ ਦਾ ਕਤਲ ਕੀਤਾ, ਨਸਲਕੁਸ਼ੀ ਕੀਤੀ ਇਹਨਾਂ ਨੇ ਜੀ, ਠੀਕ ਹੈ ਜੀ। ਔਰ ਅੱਜ ਉਹ ਇਹ ਗੱਲ ਕਰਦੇ ਆ ਜੀ ਕਿ ਸੈਸ਼ਨ ਛੋਟਾ ਹੈ ਜੀ, ਇਹਨੂੰ ਹੋਰ ਵਧਾਓ ਜੀ, ਹੋਰ ਬੜੇ ਮੁੱਦੇ ਨੇ ਜੀ। ਮੈਨੂੰ ਤੁਸੀਂ ਦੱਸੋ ਕਿ ਬੇਅਦਬੀ ਦਾ ਮੁੱਦਾ ਜਿਹੜਾ ਛੋਟੀ ਗੱਲ ਹੈ ਜੀ ਕੋਈ?
manjinder singh sirsa ਦਾ ਇੱਕ ਟਵੀਟ ਆਉਂਦਾ ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜੇ ਐਨਕਾਊਂਟਰ ਹੋ ਰਹੇ ਆ, ਹੁਣੇ ਵੀ ਅਬੋਹਰ ਵਾਲੇ ਕੇਸ ਜਿਹੜੇ ਦੋ ਮੁੰਡੇ ਮਾਰੇ ਗਏ ਆ, ਵੀ ਨਜਾਇਜ਼ ਮਾਰੇ ਗਏ। ਸੁਖਪਾਲ ਸਿੰਘ ਖਹਿਰਾ ਬੜੇ aam adami party ਦੇ ਜਿਹੜੇ MLA ਨੇ ਉਹਨਾਂ ਤੇ ਵਰਦੇ ਆ, ਕਹਿੰਦੇ ਇਹਨਾਂ ਦਾ ਲਾਈਫ ਸਟਾਈਲ ਪਹਿਲਾਂ ਕੁਝ ਹੋਰ ਸੀਗਾ, ਹੁਣ ਹੋਰ ਹੈ। ਤੁਹਾਡੇ ਤੇ ਵੀ ਬੜਾ ਟਰੋਲ ਹੁੰਦਾ, ਕਹਿੰਦੇ ਪਹਿਲੀ ਵਾਰ ਜਦੋਂ ਆਏ ਸੀ ਤੁਸੀਂ ਸਾਈਕਲ ਤੇ ਆਏ ਸੀ vidhan sabha.
ਨਹੀਂ, ਮੈਂ ਤਾਂ ਹੁਣ ਵੀ ਸਾਈਕਲ ਹੈ ਜੀ, ਮੈਂ ਤਾਂ ਹੁਣ ਵੀ ਕਿਰਾਏ 'ਤੇ ਰਹਿੰਦਾ ਜੀ, ਆਪਣੀ ਤਨਖਾਹ ਵੀ ਗਰੀਬਾਂ 'ਚ ਵੰਡਦਾ ਜੀ। ਹੁਣ ਹੀ ਟੋਡਰਮਲ, ਦੀਵਾਨ ਟੋਡਰਮਲ ਜੀ ਦੇ 11 ਲੱਖ ਰੁਪਇਆ ਮੈਂ ਦਿੱਤਾ, ਕੱਲ੍ਹ ਹੀ ਮੇਰੇ ਅਕਾਊਂਟ 'ਚੋਂ ਨਿਕਲੇ ਨੇ ਜੀ ਪੈਸੇ। ਮੈਂ ਤਾਂ ਉਹ ਸੇਵਾ 'ਚ ਲੱਗਿਆ ਹਾਂ ਜੀ, ਇਹ ਆਪ ਦਾ ਕੰਮ ਕਰਨ ਲੱਗੇ ਆ, ਇਹ ਕਰੋੜਪਤੀ ਲੋਕ ਨੇ ਜੀ। ਅਸੀਂ ਤਾਂ ਆਮ ਨਾਰਮਲ ਘਰਾਂ 'ਚ ਉੱਠ ਕੇ ਆਏ ਹਾਂ ਤੇ ਆਪਣਾ ਕੰਮ ਕਾਰ ਕਰ ਰਹੇ ਹਾਂ। ਠੀਕ ਹੈ, ਖਹਿਰਾ ਸਾਹਿਬ ਨੂੰ ਉਹਨਾਂ ਦੀ ਰਾਜਨੀਤੀ ਉਹਨਾਂ ਨੂੰ ਮੁਬਾਰਕ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ vidhan sabha ਦਾ ਵਿਸ਼ੇਸ਼ ਸੈਸ਼ਨ ਆ ਜਿਹੜਾ 2 ਦਿਨਾਂ ਦਾ ਬੁਲਾਇਆ ਗਿਆ, ਉਸ ਦੇ ਵਿੱਚ ਅੱਜ ਸਾਰੇ ਵਿਧਾਇਕ ਇੱਥੇ ਪਹੁੰਚੇ ਆ। ਸਾਡੇ ਨਾਲ ਨਾਭਾ ਤੋਂ ਦੇਵ ਸਿੰਘ ਮਾਨ ਜੀ ਨੇ, ਇਹਨਾਂ ਨਾਲ ਗੱਲ ਕਰਦੇ ਆ ਕਿਉਂਕਿ ਬੇਅਦਬੀ ਨੂੰ ਲੈ ਕੇ ਕਾਨੂੰਨ ਬਣਨ ਜਾ ਰਿਹਾ, ਉਸ ਤੇ ਇਹਨਾਂ ਦਾ ਕੀ ਕਹਿਣਾ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਮਾਨ ਸਾਹਿਬ, ਜਿਹੜਾ ਬੇਅਦਬੀ ਨੂੰ ਲੈ ਕੇ ਕਾਨੂੰਨ ਬਣਨ ਜਾ ਰਿਹਾ, ਇਸ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਦੇਖੋ, ਬੜੀ ਦੇਰ ਤੋਂ ਸੰਗਤ ਦੀ ਇਹ ਮੰਗ ਸੀਗੀ, ਜਿਹੜੇ ਗੁਰੂ ਮਹਾਰਾਜ 'ਤੇ ਵਿਸ਼ਵਾਸ ਰੱਖਦੇ ਆ। 2015 ਦੇ ਵਿੱਚ ਜਦੋਂ ਬਰਗਾੜੀ ਕਾਂਡ ਹੁੰਦਾ ਹੈ ਜੀ, ਉੱਥੇ ਬੇਅਦਬੀ ਹੁੰਦੀ ਹੈ ਔਰ ਦੋ ਗੁਰਸਿੱਖ ਨੌਜਵਾਨਾਂ ਦਾ ਜਿਹੜਾ ਜੀ ਉੱਥੇ ਗੋਲੀਆਂ ਮਾਰ ਕੇ ਕਤਲ ਵੀ ਹੋ ਜਾਂਦਾ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਜੀ।
ਤੇ ਉਸ ਤੋਂ ਬਾਅਦ congress ਵੀ ਆਈ, ਉਹਨਾਂ ਨੇ ਕਿਹਾ ਕਿ ਅਸੀਂ ਇਨਸਾਫ ਦੇਵਾਂਗੇ ਜੀ, ਪਰ ਉਹ 5 ਸਾਲ congress ਦੇ ਨਿਕਲ ਗਏ। ਪਰ ਹੁਣ ਮੈਂ ਵਿਸ਼ੇਸ਼ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਕਿ ਉਹਨਾਂ ਨੇ 2 ਦਿਨ ਦਾ ਵਿਸ਼ੇਸ਼ ਇਜਲਾਸ ਬੁਲਾ ਕੇ, ਸੈਸ਼ਨ ਬੁਲਾ ਕੇ ਬੇਅਦਬੀ ਦੇ ਉੱਪਰ ਸਖਤ ਕਾਨੂੰਨ ਬਣਾਉਣ ਦੀ ਜਿਹੜੀ ਹੈ ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਹੈ ਔਰ ਬੜੀ ਦੇਰ ਤੋਂ ਮੰਗ ਸੀਗੀ। ਔਰ ਮੈਂ ਉਮੀਦ ਕਰਦਾ ਕਿ ਇਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਹੜੀ ਬੇਅਦਬੀ ਹੈ ਕਰਨ ਵਾਲਾ ਉਹ ਚੁਕੰਨਾ ਹੋ ਜਾਊਗਾ ਔਰ ਉਹਨੂੰ ਪਤਾ ਲੱਗ ਜਾਊਗਾ ਕਿ ਜੇ ਮੈਂ ਬੇਅਦਬੀ ਕਰੂੰਗਾ, ਮੈਂ ਜਾਂ ਮੇਰਾ ਪਰਿਵਾਰ ਜਿਹੜਾ ਵੱਡੀ ਪ੍ਰੋਬਲਮ ਦੇ ਵਿੱਚ ਆ ਸਕਦਾ ਹੈ।
ਮਾਨ ਸਾਹਿਬ, ਹੁਣੇ ਬਾਜਵਾ ਸਾਹਿਬ ਕਹਿ ਕੇ ਗਏ ਆ, ਕਹਿੰਦੇ 3 ਸਾਲ ਹੋ ਗਏ, ਬਹੁਤ ਲੇਟ ਸਰਕਾਰ ਜਾਗੀ ਆ ਇਸ ਕਾਨੂੰਨ ਬਾਰੇ।
ਚਲੋ ਤੇ ਸਾਡੇ ਤਾਂ ਪਏ ਨੇ ਨਾ ਜੀ 2 ਸਾਲ, ਡੇਢ 2 ਸਾਲ ਪਏ ਨੇ ਨਾ ਜੀ। ਉਹ ਤਾਂ 5 ਸਾਲ ਰਾਜ ਕਰ ਗਏ ਜੀ, 17 ਤੋਂ 22 ਤੱਕ ਉਹਨਾਂ ਦਾ ਕੁਝ ਵੀ ਨਹੀਂ ਕੀਤਾ। ਕਿਉਂਕਿ ਜਦੋਂ ਬੇਅਦਬੀ ਹੋਈ ਹੈ ਨਾ ਜੀ, ਬੇਅਦਬੀ ਤੋਂ ਬਾਅਦ 5 ਸਾਲ congress ਦੀ ਸਰਕਾਰ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਜੀ ਚੀਫ ਮਿਨਿਸਟਰ ਰਹੇ ਆ, ਚੰਨੀ ਸਾਹਿਬ ਚੀਫ ਮਿਨਿਸਟਰ ਰਹੇ ਆ, ਉਹਦੇ ਵਿੱਚ ਤਾਂ ਉਦੋਂ ਕੋਈ ਗੱਲ ਨਹੀਂ ਇਹਨਾਂ ਨੇ ਕੀਤੀ ਜੀ। ਔਰ ਹੁਣ aam adami party ਪਹਿਲ ਕਰ ਰਹੀ ਹੈ। ਦੇਖੋ, ਹਰ ਚੀਜ਼ ਦਾ ਸਮਾਂ ਹੁੰਦਾ, ਇਹ ਸਮਾਂ ਮੁਕਰਰ ਸੀਗਾ ਤੇ ਉਹ ਸਮਾਂ ਆ ਗਿਆ ਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਧੰਨਵਾਦ ਕਰਨਾ ਚਾਹੀਦਾ। ਪਰ ਆਪੋਜੀਸ਼ਨ ਜਿਹੜੀ ਆ ਸਿਰਫ ਰੋਟੀਆਂ ਸੇਕਦੀ ਹੈ ਰਾਜਨੀਤਿਕ ਤੌਰ ਤੇ। ਜਦੋਂ ਨਸ਼ਾ ਮੁਕਤ ਪੰਜਾਬ ਦੀ ਗੱਲ ਹੁੰਦੀ ਹੈ, ਜਦੋਂ ਵੱਡੇ ਵੱਡੇ ਮਗਰਮੱਛ ਫੜੇ ਜਾਂਦੇ ਆ, ਉਹਨਾਂ ਦਾ ਸਮਰਥਨ ਕਰਦੇ ਆ, ਬਾਅਦ U turn ਲੈ ਲੈਂਦੇ ਆ ਜੀ। ਜਦੋਂ ਦਿੱਲੀ ਦੇ ਵਿੱਚ ਸਿੱਖਾਂ ਦੇ ਗਲਿਆਂ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਜਾਂਦਾ ਜੀ, ਠੀਕ ਹੈ, 84 ਦੇ ਵਿੱਚ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ congress ਦੀ ਉੱਥੇ ਸਰਕਾਰ ਸੀਗੀ ਜੀ, ਉਹਦੇ ਉੱਪਰ ਕਦੇ ਇਹ ਪ੍ਰਤੀਕਰਮ ਨਹੀਂ ਕਰਦੇ। ਜਦੋਂ ਬਲੂ ਸਟਾਰ ਹੁੰਦਾ ਜੀ, ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਾਂਦਾ ਤੇ ਉਹਦੇ ਉੱਪਰ ਇਹਨਾਂ ਦੇ ਕੋਈ ਪ੍ਰਤੀਕਰਮ ਨਹੀਂ ਆਉਂਦਾ ਜੀ। ਇਹ ਉਹ ਲੋਕ ਨੇ ਜਿਨ੍ਹਾਂ ਨੇ ਸਿੱਖਾਂ ਦਾ ਕਤਲ ਕੀਤਾ, ਨਸਲਕੁਸ਼ੀ ਕੀਤੀ ਇਹਨਾਂ ਨੇ ਜੀ, ਠੀਕ ਹੈ ਜੀ। ਔਰ ਅੱਜ ਉਹ ਇਹ ਗੱਲ ਕਰਦੇ ਆ ਜੀ ਕਿ ਸੈਸ਼ਨ ਛੋਟਾ ਹੈ ਜੀ, ਇਹਨੂੰ ਹੋਰ ਵਧਾਓ ਜੀ, ਹੋਰ ਬੜੇ ਮੁੱਦੇ ਨੇ ਜੀ। ਮੈਨੂੰ ਤੁਸੀਂ ਦੱਸੋ ਕਿ ਬੇਅਦਬੀ ਦਾ ਮੁੱਦਾ ਜਿਹੜਾ ਛੋਟੀ ਗੱਲ ਹੈ ਜੀ ਕੋਈ?
ਬਹੁਤ ਵੱਡਾ ਮੁੱਦਾ।
ਜਿਹੜਾ ਬਹੁਤ ਵੱਡੀ ਗੱਲ ਹੈ ਨਾ ਜੀ। ਸੰਗਤ ਦੀ ਬੜੀ ਦੇਰ ਪੂਰੀ ਦੁਨੀਆ ਭਰ ਦੇ ਸਿੱਖਾਂ ਦੀ ਨਜ਼ਰ ਜਿਹੜੀ ਆ, ਸਿੱਖਾਂ ਦੇ ਨਹੀਂ ਸਾਰੇ ਧਰਮਾਂ ਦੀ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਭਾਈ ਭਾਈ, ਸਭ ਦੀਆਂ ਨਜ਼ਰਾਂ ਲੱਗੀਆਂ ਨੇ ਕਿ ਇਹ ਸਖਤ ਕਾਨੂੰਨ ਬਣਨਾ ਚਾਹੀਦਾ। ਇਕੱਲਾ ਕਾਨੂੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦਾ ਨਹੀਂ ਜੀ, ਕਿਸੇ ਵੀ ਧਰਮ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਉਹਦੇ ਉੱਪਰ ਸਖਤ ਕਾਨੂੰਨ ਹੋਵੇ ਕਿ ਜਿਹੜਾ ਵੀ ਕੋਈ ਇਹ ਐਸੀ ਘਿਨਾਉਣੀ ਹਰਕਤ ਕਰਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਹੋਣੀ ਚਾਹੀਦੀ ਹੈ।
ਮਾਨ ਸਾਹਿਬ, ਇੱਕ ਨਾਲ ਦੀ ਨਾਲ ਆਪਾਂ ਪੰਜਾਬ 'ਚ ਗੱਲ ਕਰੀਏ, ਵਿਰੋਧੀ ਕਹਿੰਦੇ ਵੀ ਜਿਹੜਾ ਲਾਅ ਐਂਡ ਆਰਡਰ ਹੈ ਉਸ ਨੂੰ ਲੈ ਕੇ ਵੀ ਬੜੇ ਸਵਾਲ ਚੱਕੇ ਜਾਂਦੇ ਆ ਕਿ ਆਏ ਦਿਨ ਮਰਡਰ ਹੋ ਰਿਹਾ, ਪਿੱਛੇ ਵਪਾਰੀ ਦਾ ਜਿਹੜਾ ਅਬੋਹਰ ਦੇ ਵਿੱਚ ਕਤਲ ਹੋਇਆ, ਉਸ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਦੇਖੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਦੋਂ ਐਡਾ ਵੱਡਾ ਸਮਾਜ ਹੋਵੇ, ਐਡਾ ਵੱਡਾ ਪੰਜਾਬ ਹੋਵੇ, ਕਿਤੇ ਨਾ ਕਿਤੇ ਹਰ ਇੱਕ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਪਰ ਬੜੀਆਂ ਦੁਖਦਾਈ ਨੇ ਜੀ, ਇਹ ਬੜਾ ਦਰਦ ਦਿੰਦੀਆਂ ਨੇ, ਨਹੀਂ ਹੋਣੀਆਂ ਚਾਹੀਦੀਆਂ। ਤੇ ਉਹਦੇ ਉੱਪਰ ਪੰਜਾਬ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਆ, ਉਹ ਅਰੈਸਟ ਵੀ ਕਰ ਲਏ ਆ। ਸੀਐਮ ਸਾਹਿਬ ਵੀ ਬਹੁਤ ਸੁਚੇਤ ਹੋ ਕੇ, ਸਾਡੇ ਡੀਜੀਪੀ ਪੰਜਾਬ ਉਹ ਵੀ ਬਹੁਤ ਸੁਚੇਤ ਹੋ ਕੇ ਕੰਮ ਕਰ ਰਹੇ ਆ। ਸਾਰੀ ਸਥਿਤੀ ਕੰਟਰੋਲ ਦੇ ਵਿੱਚ ਆ। ਅੱਜ ਸਾਡੇ MLA ਸਾਹਿਬ ਮੁਸਾਫਰ ਸਾਹਿਬ ਉਹਨਾਂ ਦੇ ਹਲਕੇ 'ਚ ਸੀਗੇ, ਉਹਨਾਂ ਨੇ ਵੀ ਕਿਹਾ ਕਿ ਉਹਨਾਂ ਨੂੰ ਉਹਨਾਂ ਦਾ ਵੀ ਇੱਕ ਜਿਹੜਾ ਅੱਜ ਸ਼ਰਧਾਂਜਲੀ ਦਿੱਤੀ ਉਹਦੇ ਵਿੱਚ ਨਾਂ ਦਰਜ ਹੋਣਾ ਚਾਹੀਦਾ। ਸੋ ਅਸੀਂ ਕਮਿਟਮੈਂਟ ਆ ਪੰਜਾਬ ਲਈ ਜਿਹੜੇ ਵਾਅਦੇ ਅਸੀਂ ਕੀਤੇ ਆ, ਚਾਹੇ 600 ਯੂਨਿਟ ਬਿਜਲੀ ਮੁਫਤ ਦੀ ਗੱਲ ਆ, ਚਾਹੇ ਨੌਕਰੀਆਂ ਦੀ ਗੱਲ ਆ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਗਰੀਬਾਂ ਦੇ ਕਰਜ਼ੇ ਮਾਫ ਹੋ ਰਹੇ ਆ, ਔਰ ਹੁਣ 10 ਲੱਖ ਰੁਪਈਆ ਜਿਹੜਾ ਜੀ ਹਰੇਕ ਦਾ ਜਿਹੜਾ ਜੀ ਇੰਸ਼ੋਰੈਂਸ ਹੋ ਗਿਆ, ਮੈਡੀਕਲ, ਇਹ ਵੱਡੀਆਂ ਪ੍ਰਾਪਤੀਆਂ ਨੇ ਜੀ। ਤੇ ਜਿਹੜੀਆਂ ਇਹ ਸਰਕਾਰਾਂ ਨੇ, ਮੈਂ ਉਹੀ ਪਹਿਲਾਂ ਗੱਲ ਕਰਕੇ ਹਟਿਆ, ਜਦੋਂ ਦਿੱਲੀ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਿੱਖਾਂ ਨੂੰ ਸਾੜਿਆ ਜਾਂਦਾ ਜੀ ਔਰ ਗਟਰ ਦੇ ਵਿੱਚ ਸੁੱਟ ਕੇ ਉੱਪਰੋਂ ਢੱਕਣ ਬੰਦ, ਉਦੋਂ ਕਿੱਥੇ ਸੀ congress ਜੀ? ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਤੇ ਉਦੋਂ ਜਿਹੜਾ ਐਡਾ ਵੱਡਾ ਘਾਣ ਹੋਇਆ ਜੀ ਸਿੱਖੀਜ਼ਮ ਦਾ, ਉਦੋਂ ਕਿੱਥੇ ਸੀਗੇ ਜੀ?
ਤੇ ਗੈਂਗਸਟਰਵਾਦ ਤੇ ਕੀ ਕਹਿਣਾ ਚਾਹੋਗੇ?
ਉਹ ਤਾਂ ਗੱਲ ਕਰਦੇ ਨੇ।
ਗੈਂਗਸਟਰਵਾਦ ਕਦੋਂ ਖਤਮ ਹੋ ਸਕਦਾ?
ਨਹੀਂ, ਗੈਂਗਸਟਰਵਾਦ ਬਿਲਕੁਲ ਖਤਰਨਾਕ ਹੈ ਜੀ। ਇੱਥੇ ਜਿਹੜੀ ਆ ਪੰਜਾਬ ਸਰਕਾਰ ਕਮਿਟਡ ਆ ਕਿ ਇਹਦੇ ਉੱਪਰ ਨੱਥ ਜਿਹੜੀ ਆ ਪਾਉਣੀ ਚਾਹੀਦੀ ਆ ਔਰ ਜਿਹੜਾ ਵੀ ਕੋਈ ਗੈਂਗਸਟਰ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਫਿਰੌਤੀ ਦੀਆਂ ਕਾਲਾਂ ਜਾਂ ਕਿਸੇ ਨੂੰ ਡਰਾਉਣਾ ਧਮਕਾਉਣਾ, ਕਿਸੇ ਤੋਂ ਕੋਈ ਡਿਮਾਂਡ ਕਰਨੀ ਜਾਂ ਕਿਸੇ ਨੂੰ ਮਾਰ ਦੇਣਾ, ਇਹ ਗੈਰ ਕਾਨੂੰਨੀ ਹੈ, ਇਹ ਨਹੀਂ ਹੋਣਾ ਚਾਹੀਦਾ ਔਰ ਇਹ 'ਤੇ ਸਰਕਾਰ ਸਖਤ ਆ ਔਰ ਜਿਹੜੇ ਵੀ ਇਹ ਕਰਨਗੇ ਤੇ ਉਹਨਾਂ ਨੂੰ ਇਹਦਾ ਖਮਿਆਜ਼ਾ ਭੁਗਤਣਾ ਪੈਣਾ ਔਰ ਐਸਾ ਖਮਿਆਜ਼ਾ ਕਿ ਦੂਜਿਆਂ ਨੂੰ ਕੰਨ ਖੜੇ ਹੋ ਜਾਣਗੇ ਵੀ ਐਸੀ ਹਰਕਤ ਕਰਾਂਗੇ ਤਾਂ ਸਾਨੂੰ ਨੁਕਸਾਨ ਹੋਊਗਾ।
ਮਾਨ ਸਾਹਿਬ, ਹੁਣ ਬਾਜਵਾ ਸਾਹਿਬ ਕਹਿ ਕੇ ਗਏ ਆ, ਕਹਿੰਦੇ ਮੈਂ ਹਮੇਸ਼ਾ ਹੀ ਬਿਕਰਮਜੀਤ ਸਿੰਘ ਮਜੀਠੀਆ ਦੇ ਜਿਹੜਾ ਵਿਰੋਧ 'ਚ ਬੋਲਦਾ ਰਿਹਾ, ਕਹਿੰਦੇ ਪਰ ਮੇਰੇ ਖਿਲਾਫ ਪ੍ਰੋਪੇਗੈਂਡਾ ਕੀਤਾ ਗਿਆ ਕਿ aam adami party ਨੇ ਪ੍ਰਚਾਰ ਕੀਤਾ ਕਿ ਮੈਂ ਉਹਦੇ ਹੱਕ ਦੇ ਵਿੱਚ ਆਇਆ। ਇਹਨੂੰ ਕਿਵੇਂ ਦੇਖਦੇ ਹੋ?
ਮੇਰੀ ਗੱਲ ਸੁਣੋ ਜੀ, ਸਾਰੀ ਦੁਨੀਆ ਨੇ ਸੁਣਿਆ ਬਾਜਵਾ ਸਾਹਿਬ ਕਿਵੇਂ ਉਹਨਾਂ ਦੇ ਹੱਕ 'ਚ ਬੋਲੇ ਨੇ, ਕਿਵੇਂ ਸਮਰਥਨ ਕੀਤਾ ਵੀ ਇਹ ਗਲਤ ਕੀਤਾ ਜੀ, ਇਹ ਜੀ ਜਿਹੜੀ ਹੈ ਜੀ ਹੰਕਾਰ ਬੋਲ ਰਿਹਾ ਜੀ, ਇਹ ਤਾਕਤ ਦਾ ਦੁਰਉਪਯੋਗ ਹੈ ਜੀ।
ਕਹਿੰਦੇ ਅਸੀਂ ਇਹ ਕੰਪਲੇਂਟ ਵੀ ਕੀਤੀ ਹੈ 3 ਸੈਕਟਰ 'ਚ ਸੀਐਮ ਸਾਹਿਬ ਦੀ।
ਤੇ ਜਦੋਂ ਦੇਖਿਆ ਵੀ ਲੋਕ ਜਿਹੜਾ ਇਹਨੇ ਰਿਐਕਟ ਕਰ ਰਹੇ ਨੇ ਵੀ ਉਹ ਲੋਕ ਤਾਂ ਖਿਲਾਫ ਨੇ ਵੀ ਇਹ ਕਾਰਵਾਈ ਬਿਲਕੁਲ ਪਹਿਲਾਂ ਹੋ ਜਾਣੀ ਚਾਹੀਦੀ ਸੀ, ਤੇ ਨਾਲ ਦੀ ਨਾਲ U turn ਲੈ ਲਿਆ ਜੀ। ਕੱਲ੍ਹ ਇਹਨਾਂ ਨੇ ਚੰਨੀ ਸਾਹਿਬ ਨੇ ਜਿੰਨੇ ਸੀਗੇ ਸਾਰਿਆਂ ਨੇ U turn ਲੈ ਲਿਆ ਜੀ। ਸੋ ਉੱਥੋਂ ਪਤਾ ਲੱਗਦਾ ਕਿ ਇਹ ਕਿਤੇ
ਉਹ ਕਹਿੰਦੇ ਗਲਤ ਤਰੀਕੇ ਨਾਲ ਪ੍ਰਚਾਰ ਕੀਤਾ ਗਿਆ, ਮੇਰੀ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਆਮ ਆਦਮੀ ਪਾਰਟੀ ਨੇ।
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਤਾਂ ਇੱਕ ਰਾਜਨੀਤਿਕ ਬਿਆਨ ਹੈ ਜੀ। ਤੋੜ ਮਰੋੜ ਕੇ ਕੀ ਹੁੰਦਾ ਜੀ? ਜਿਹੜੇ ਤੁਸੀਂ ਬੋਲਿਆ ਤੁਹਾਡੇ ਲਫ਼ਜ਼ ਨੇ ਜੀ ਉਹ। ਤੋੜ ਮਰੋੜ ਕੇ ਕੀ ਹੁੰਦਾ ਜੀ? ਜਿਹੜੇ ਤੁਸੀਂ ਬੋਲਿਆ ਜੀ ਉਹ ਤੁਸੀਂ ਉਹ ਬੋਲਿਆ ਨਾ ਜੀ। ਤੁਹਾਨੂੰ ਬੋਲਣ ਲੱਗਿਆ ਸੋਚਣਾ ਚਾਹੀਦਾ ਸੀ ਇਹ ਗੱਲ। ਤੁਸੀਂ ਇੱਕ ਪਾਸੇ ਤਾਂ ਉਹਨਾਂ ਦਾ, ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਵੀ ਜਦੋਂ ਅਸੀਂ ਪਾਵਰ 'ਚ ਆਏ, ਜਦੋਂ 17 ਦੇ ਪਾਵਰ 'ਚ ਆਏ, ਅਸੀਂ ਜੀ ਮਜੀਠੀਆ ਫਲਾਣੇ ਦੇ ਗਲ 'ਚ ਰੱਸੇ ਪਾ ਕੇ ਉਹਨਾਂ ਨੂੰ ਜੇਲ੍ਹ 'ਚ ਲੈ ਕੇ ਆਵਾਂਗੇ ਤਰਨ ਤਾਰਨ ਵਾਲੀ 'ਚ, ਤੇ ਜਦੋਂ ਸਰਕਾਰ ਆ ਗਈ ਉਦੋਂ ਕੁਛ ਨਹੀਂ ਕੀਤਾ। ਤੇ ਹੁਣ ਜਦੋਂ ਸਰਕਾਰ aam adami party ਦੀ ਕਾਰਵਾਈ ਕਰ ਰਹੀ ਆ, ਹੁਣ ਉਹਦੇ ਹੱਕ 'ਚ ਖੜ ਗਏ ਜੀ ਵੀ ਦੇਖੋ ਜੀ ਇਹ ਤਾਂ ਗਲਤ ਕਰ ਰਹੀ ਹੈ ਸਰਕਾਰ। ਜਦੋਂ ਲੋਕਾਂ ਨੇ ਰਿਐਕਟ ਕੀਤਾ ਜੀ ਫਿਰ U turn ਲੈ ਲਿਆ ਵੀ ਨਹੀਂ ਜੀ ਨਹੀਂ, ਇਹ ਤਾਂ ਤੋੜ ਮੋੜ ਕੇ ਮੇਰਾ ਬਿਆਨ ਪੇਸ਼ ਕੀਤਾ ਜਾ ਰਿਹਾ, ਮੈਂ ਤਾਂ ਖਿਲਾਫ ਹਾਂ ਜੀ, ਬਿਲਕੁਲ ਇਹ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ। ਇਹ ਇੱਕ ਅਨਪ੍ਰੋਫੈਸ਼ਨਲ ਪੋਲੀਟੀਸ਼ੀਅਨ ਦਾ ਬਿਆਨ ਹੈ ਜੀ। ਤੇ ਇੰਨਾ ਲੰਮਾ ਸਫ਼ਰ ਉਹਨਾਂ ਦਾ ਰਿਹਾ, ਇਹ 'ਚ ਉਹਨਾਂ ਨੂੰ ਮੈਚੁਰਿਟੀ ਨਾਲ ਇਹ ਗੱਲ ਜਿਹੜੀ ਹੈ ਸਵੀਕਾਰ ਕਰ ਲੈਣੀ ਚਾਹੀਦੀ ਹੈ। ਜਿਹੜੀ ਗਲਤੀ ਹੈ, ਠੀਕ ਹੈ, ਇਨਸਾਨ ਤੋਂ ਗਲਤੀ ਹੁੰਦੀ ਹੈ, ਤੁਸੀਂ ਕਹੋ ਵੀ ਸੌਰੀ ਮੈਂ ਤੋਂ ਗਲਤੀ ਹੋ ਗਈ ਜੀ, ਮੈਂ ਮਾਫੀ ਚਾਹੁੰਦਾ, ਠੀਕ ਹੈ ਜੀ, ਪਰ ਅਸੀਂ ਸਾਡਾ ਪੱਖ ਜਿਹੜਾ ਹੈ ਜੀ ਤੇ ਉਹਦੇ ਤੇ ਇਹਨਾਂ ਨੂੰ ਗੌਰ ਕਰਨੀ ਚਾਹੀਦੀ ਹੈ। ਔਰ ਆਪੇ ਗੱਲ ਕਹਿ ਕੇ ਆਪੇ ਮੁੱਕਰ ਜਾਣਾ ਜੀ, ਇਹ ਬੜਾ ਮਾੜੇ ਸਿੰਪਟਮ ਨੇ ਜੀ ਪੋਲੀਟੀਕਲ ਲੋਕਾਂ ਦੇ ਵਿੱਚ। ਇਹ ਦੇਖੋ, ਪੰਜਾਬ ਦੇ ਵਿੱਚ aam adami party ਪੰਜਾਬ ਦੇ ਲੋਕਾਂ ਲਈ ਕੰਮ ਕਰ ਰਹੀ ਹੈ ਔਰ ਇਹ ਸਿਰਫ ਆਪਣੀ ਰਾਜਨੀਤੀ ਚਮਕਾਉਣ ਲਈ ਸਿਰਫ ਬਿਆਨਬਾਜ਼ੀ ਦੇ ਕੇ ਅਖਬਾਰਾਂ 'ਚ ਜਾਂ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਸੁਰਖੀਆਂ 'ਚ ਰਹਿਣਾ ਚਾਹੁੰਦੇ ਆ। ਇਹਨਾਂ ਦਾ ਮਕਸਦ ਸਿਰਫ ਇਹ ਹੈ ਜੀ।
manjinder singh sirsa ਦਾ ਇੱਕ ਟਵੀਟ ਆਉਂਦਾ ਕਿ ਪੰਜਾਬ ਦੇ ਵਿੱਚ ਆਏ ਦਿਨ ਜਿਹੜੇ ਐਨਕਾਊਂਟਰ ਹੋ ਰਹੇ ਆ, ਹੁਣੇ ਵੀ ਅਬੋਹਰ ਵਾਲੇ ਕੇਸ ਜਿਹੜੇ ਦੋ ਮੁੰਡੇ ਮਾਰੇ ਗਏ ਆ ਵੀ ਨਜਾਇਜ਼ ਮਾਰੇ ਗਏ, ਕਿਸ ਤਰ੍ਹਾਂ ਨਾਲ ਦੇਖਦੇ ਹੋ?
ਦੇਖੋ, ਐਨਕਾਊਂਟਰ ਹੋਣਾ ਜਾਂ ਕੋਈ ਐਸੀ ਘਟਨਾ ਹੋਣੀ ਕਿ ਦਾ ਕਤਲ ਹੋ ਜਾਣਾ, ਬੜੇ ਮਾੜੇ ਸਿੰਪਟਮ ਨੇ ਜੀ। ਪਰ ਜਿਹੜਾ ਪੰਜਾਬ ਦੇ ਵਿੱਚ ਕੋਈ ਜਾਣਬੁੱਝ ਕੇ ਇੱਦਾਂ ਦੀ ਹਰਕਤ ਕਰ ਰਿਹਾ ਜੀ, ਉਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਬੈਕ ਤੇ ਕੋਈ ਐਸਾ ਅਨਸਰ ਹੈ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ। ਪੰਜਾਬ ਦੇ ਲੋਕ ਸਿਆਣੇ ਨੇ, ਸਮਝਦੇ ਆ, ਤੁਹਾਡੇ ਜ਼ਰੀਏ ਰਿਪੋਰਟਾਂ ਸਾਰੀਆਂ ਜਾ ਵੀ ਰਹੀਆਂ ਨੇ। ਪਰ ਮੈਂ ਇੱਕ ਇਹ ਗੱਲ ਕਹਿਣਾ ਕਿ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਕਮਿਟਡ ਹੈ ਜੀ ਪੰਜਾਬ ਵਿੱਚ ਲਾਅ ਐਂਡ ਆਰਡਰ ਮੇਨਟੇਨ ਕਰਦੇ। ਕਿਸੇ ਨੂੰ ਇਜਾਜ਼ਤ ਨਹੀਂ ਹੈ ਕਿ ਕੋਈ ਵੀ ਕਿਸੇ ਦਾ ਐਨਕਾਊਂਟਰ ਕਰੇ ਜਾਂ ਸ਼ਰੇਆਮ ਕਿਸੇ ਦਾ ਕਤਲ ਕਰੇ ਜੀ।
ਇੱਕ ਸੁਖਪਾਲ ਸਿੰਘ ਖਹਿਰਾ ਬੜੇ aam adami party ਦੇ ਜਿਹੜੇ MLA ਨੇ ਉਹਨਾਂ ਤੇ ਵਰਦੇ ਆ, ਕਹਿੰਦੇ ਇਹਨਾਂ ਦਾ ਲਾਈਫ ਸਟਾਈਲ ਪਹਿਲਾਂ ਕੁਝ ਹੋਰ ਸੀਗਾ, ਹੁਣ ਹੋਰ ਹੈ। ਤੁਹਾਡੇ ਤੇ ਵੀ ਬੜਾ ਟਰੋਲ ਹੁੰਦਾ, ਕਹਿੰਦੇ ਪਹਿਲੀ ਵਾਰ ਜਦੋਂ ਆਏ ਸੀ ਤੁਸੀਂ ਸਾਈਕਲ ਤੇ ਆਏ ਸੀ ਵਿਧਾਨ ਸਭਾ।
ਨਹੀਂ, ਮੈਂ ਤਾਂ ਹੁਣ ਵੀ ਸਾਈਕਲ ਹੈ ਜੀ, ਮੈਂ ਤਾਂ ਹੁਣ ਵੀ ਕਿਰਾਏ ਤੇ ਰਹਿੰਦਾ ਜੀ, ਆਪਣੀ ਤਨਖਾਹ ਵੀ ਗਰੀਬਾਂ 'ਚ ਵੰਡਦਾ ਜੀ। ਹੁਣ ਹੀ ਟੋਡਰਮਲ, ਦੀਵਾਨ ਟੋਡਰਮਲ ਜੀ ਦੇ 11 ਲੱਖ ਰੁਪਇਆ ਮੈਂ ਦਿੱਤਾ, ਕੱਲ੍ਹ ਹੀ ਮੇਰੇ ਅਕਾਊਂਟ 'ਚੋਂ ਨਿਕਲੇ ਨੇ ਜੀ ਪੈਸੇ। ਮੈਂ ਤਾਂ ਉਹ ਸੇਵਾ 'ਚ ਲੱਗਿਆ ਹਾਂ ਜੀ, ਇਹ ਆਪ ਦਾ ਕੰਮ ਕਰਨ ਲੱਗੇ ਆ। ਇਹ ਕਰੋੜਪਤੀ ਲੋਕ ਨੇ ਜੀ, ਅਸੀਂ ਤਾਂ ਆਮ ਨਾਰਮਲ ਘਰਾਂ 'ਚ ਉੱਠ ਕੇ ਆਏ ਹਾਂ ਤੇ ਆਪਣਾ ਕੰਮ ਕਾਰ ਕਰ ਰਹੇ ਹਾਂ। ਠੀਕ ਹੈ, ਖਹਿਰਾ ਸਾਹਿਬ ਨੂੰ ਉਹਨਾਂ ਦੀ ਰਾਜਨੀਤੀ ਉਹਨਾਂ ਨੂੰ ਮੁਬਾਰਕ ਜੀ। ਪਰ ਮੈਂ ਇੱਕ ਗੱਲ ਕਹਿਣਾ ਜੀ, 2012 ਦੇ ਵਿੱਚ ਮੈਂ ਪਹਿਲੀ ਇਲੈਕਸ਼ਨ ਲੜੀ ਪੀਪਲਜ਼ ਪਾਰਟੀ ਤੋਂ, ਉਹਦਾ ਰਿਕਾਰਡ ਆਨਲਾਈਨ ਪਿਆ ਜੀ। ਦੂਜੀ ਇਲੈਕਸ਼ਨ ਲੜੀ 2017 ਚ aam adami party ਤੋਂ ਨਾਭੇ ਤੋਂ, ਉਹਦਾ ਰਿਕਾਰਡ ਆਨਲਾਈਨ ਪਿਆ ਜੀ। ਤੀਜੀ ਇਲੈਕਸ਼ਨ ਲੜੀ 2022 ਦੇ ਵਿੱਚ ਜਦੋਂ ਮੈਂ MLA ਬਣਿਆ ਨਾਭਾ ਤੋਂ, ਉਹਦਾ ਰਿਕਾਰਡ ਆਨਲਾਈਨ ਪਿਆ। ਅਗਲੀਆਂ ਇਲੈਕਸ਼ਨਾਂ ਵੀ ਲੜਾਂਗੇ ਜੀ, ਉਹਦਾ ਵੀ ਰਿਕਾਰਡ ਚੈੱਕ ਕਰ ਲਓ, ਫਿਰ ਪਤਾ ਲੱਗ ਜੂ ਕਿਹਦੇ ਕੋਲ ਕਿੰਨੀ ਪ੍ਰਾਪਰਟੀ ਹੈ ਜੀ। ਔਰ ਇਹਨਾਂ ਦਾ ਵੀ ਰਿਕਾਰਡ ਚੈੱਕ ਕਰ ਲਓ ਵੀ ਇਹਨਾਂ ਕੋਲ ਪ੍ਰਾਪਰਟੀ ਕਿੱਥੇ ਆ ਜਾਂਦੇ ਨੇ ਜੀ, ਆਪੇ ਪਤਾ ਲੱਗ ਜੂਗਾ ਜੀ। ਕਿਉਂਕਿ ਵਿਧਾਨ ਸਭਾ ਦੇ ਵਿੱਚ ਨਾ ਸਾਈਨ ਕਰਨੇ ਹੁੰਦੇ ਹਰੇਕ ਸਾਲ ਵੀ ਅਗਰ ਤੁਸੀਂ ਕੋਈ ਪ੍ਰਾਪਰਟੀ ਲਈ ਹੈ ਤਾਂ ਤੁਸੀਂ ਇੱਥੇ ਉਹਦਾ ਜ਼ਿਕਰ ਕਰਨਾ ਜ਼ਰੂਰੀ ਹੈ ਜੀ। ਉੱਥੇ ਨਿਲ ਚੱਲ ਰਿਹਾ ਸਾਡਾ ਤਾਂ 3 ਸਾਲਾਂ ਤੋਂ ਜੀ, ਹਾਲੇ ਤਾਂ ਇਸ ਦਾ ਕੁਝ ਲਿਆ ਨਹੀਂ ਜੀ ਔਰ ਨਾ ਹੀ ਕੋਈ ਹੈਗਾ ਜੀ ਇੱਦਾਂ ਦਾ ਕੁਝ, ਕਿਉਂਕਿ ਅਸੀਂ ਪਹਿਲੀ ਵਾਰੀ ਚੁਣ ਕੇ ਆਏ, ਸਾਡੇ ਤੇ ਬਹੁਤ ਵੱਡਾ ਇਸ ਭਾਰ ਹੈ ਇਸ ਗੱਲ ਦਾ ਕਿ ਲੋਕਾਂ ਨੇ ਸਾਡੇ ਤੇ ਐਡਾ ਵੱਡਾ ਵਿਸ਼ਵਾਸ ਕੀਤਾ, ਨਾਭਾ ਵਿਧਾਨ ਸਭਾ ਦੇ ਲੋਕਾਂ ਨੇ ਐਡਾ ਵੱਡਾ ਮੇਰੇ ਤੇ ਵਿਸ਼ਵਾਸ ਕੀਤਾ, ਮੈਂ ਉਹਨਾਂ ਦੀ ਸੇਵਾ ਕਰਾਂ। ਅਸੀਂ ਉਹ 'ਚ ਲੱਗੇ ਹੋਏ ਹਾਂ ਜੀ। ਔਰ ਇਹ ਪੁਰਾਣੇ ਜਦੋਂ 2-4 ਵਾਰ MLA ਬਣ ਜਾਂਦਾ ਨੇ, ਫਿਰ ਉਹਨੂੰ ਤਾਤੇ ਮਾਤੇ ਕਹਿ ਲਈਏ ਪੰਜਾਬੀ 'ਚ ਕਰਨ ਦੀ ਆਦਤ ਪੈ ਜਾਂਦੀ ਹੈ, ਖੱਬੇ ਸੱਜੇ ਧਿਆਨ ਭਟਕਾਉਣਾ। ਇਹ ਪੋਲੀਟੀਕਲ ਜਮਾਤ ਜਿਹੜੀ ਹੈ ਅਕਾਲੀ congress, ਇਹਨਾਂ ਦਾ ਇੱਕ ਇੱਕ ਪੇਸ਼ਾ ਬਣ ਗਿਆ ਜੀ ਕਿ ਧਿਆਨ ਕਿਵੇਂ ਭਟਕਾਉਣਾ ਜੀ।
ਬਿਲਕੁਲ, Dev Maan ਜੀ ਸੀਗੇ ਨਾਭੇ ਤੋਂ ਵਿਧਾਇਕ, ਜਿਨ੍ਹਾਂ ਨੇ ਦੱਸਿਆ ਕਿ 2 ਦਿਨਾਂ ਦਾ ਸੈਸ਼ਨ ਹੈ ਜਿਸ ਦੇ ਵਿੱਚ ਬੇਅਦਬੀ ਨੂੰ ਲੈ ਕੇ ਕਾਨੂੰਨ ਬਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਆਏ ਦਿਨ ਬੇਅਦਬੀਆਂ ਜਿਹੜੀਆਂ ਵੱਖ-ਵੱਖ ਥਾਵਾਂ ਤੇ ਹੋ ਰਹੀਆਂ ਨੇ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਨਾਲ ਠੱਲ੍ਹ ਪਾਈ ਜਾਊਗੀ। 2 ਦਿਨਾਂ ਦਾ ਜਿਹੜਾ vidhan sabha session ਹੈ ਇਹ ਚੱਲ ਰਿਹਾ, ਇਸ ਦੇ ਦੌਰਾਨ ਹੋਰ ਕੀ ਕੀ ਖਾਸ ਰਹਿਣ ਵਾਲਾ ਉਹ ਵੀ ਤੁਹਾਨੂੰ ਦੱਸਾਂਗੇ। ਤੁਸੀਂ ਦੇਖਦੇ ਰਹੋ nirpakh post. ਧੰਨਵਾਦ।